ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ PunjabiTadka ਉੱਤੇ। ਅੱਜ ਅਸੀਂ ਬਣਾਉਣੇ ਆ ਪੇਠੇ ਦੀ ਸੁੱਕੀ ਸਬਜ਼ੀ। ਸਭ ਤੋਂ ਪਹਿਲਾਂ ਅਸੀਂ ਪੇਠੇ ਨੂੰ ਛਿੱਲਾਂਗੇ ਤੇ ਫਿਰ ਅਸੀਂ ਕੱਟਾਂਗੇ। ਦੇਖੋ ਜੀ, ਅਸੀਂ ਇਸ ਤਰ੍ਹਾਂ ਪੇਠੇ ਨੂੰ ਛਿੱਲ ਲਾਂਗੇ ਤੇ ਬਰੀਕ ਬਰੀਕ ਕੱਟ ਲਾਂਗੇ। ਅਸੀਂ ਪੇਠਾ ਕੱਟ ਲਿਆ ਸੀ ਜੀ। ਇੱਧਰ ਪਿਆਜ਼ ਕੱਟ ਲਏ ਲੰਬੇ ਲੰਬੇ ਤੇ ਟਮਾਟਰ ਕੱਟ ਲਏ। ਹੁਣ ਅਸੀਂ ਕੜਾਹੀ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ ਤੇ ਇਹਨੂੰ ਗਰਮ ਕਰਾਂਗੇ। ਸਾਡਾ ਤੇਲ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਮੇਥੇ ਪਾ ਦਾਂਗੇ, ਸਾਬਤ ਮੇਥੇ, ਤੇ ਜੀਰਾ ਪਾ ਦਾਂਗੇ, ਥੋੜਾ ਜਿਹਾ ਸੁੱਕਾ ਧਨੀਆ ਪਾ ਦਾਂਗੇ। ਇਹਨੂੰ ਭੁੱਜਣ ਦੇਵਾਂਗੇ, ਬਰਾਊਨ ਹੋਣ। ਇਹ ਭੁੱਜ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਤੇ ਟਮਾਟਰ ਪਾ ਦਾਂਗੇ। ਪਿਆਜ਼ ਅਸੀਂ ਲੰਬੇ ਲੰਬੇ ਕੱਟੇ ਸੀਗੇ। ਹੁਣ ਜੀ ਅਸੀਂ ਇਹਦੇ ਵਿੱਚ ਮਸਾਲੇ ਪਾ ਦਾਂਗੇ, ਨਮਕ ਪਾ ਦਾਂਗੇ, ਮਿਰਚ, ਹਲਦੀ, ਗਰਮ ਮਸਾਲਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਚੰਗੀ ਤਰ੍ਹਾਂ ਭੁੰਨ ਲਾਂਗੇ, ਪੱਕਣ ਦੇਵਾਂਗੇ। ਸਾਡਾ ਜੀ ਮਸਾਲਾ ਭੁੱਜ ਗਿਆ। ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦਾਂਗੇ। ਹੁਣ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਪੇਠਾ, ਜਿਹਨੂੰ ਕਿ ਪੰਪਕਿਨ ਕਹਿੰਦੇ ਨੇ, ਉਹ ਪਾ ਦਾਂਗੇ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਧੋਤਾ, ਵਾਸ਼ ਕੀਤਾ। ਤੁਸੀਂ ਇਹਨੂੰ ਕੁੱਕਰ ਵਿੱਚ ਵੀ ਬਣਾ ਸਕਦੇ ਹੋ, ਕੜਾਹੀ ਵਿੱਚ ਵੀ ਬਣਾ ਸਕਦੇ ਹੋ। ਇਹਦੇ ਵਿੱਚ ਅਸੀਂ ਇਮਲੀ ਦਾ ਪਾਣੀ ਵੀ ਪਾ ਸਕਦੇ ਹਾਂ, ਖੱਟਾ ਮਿੱਠਾ ਪੇਠਾ ਵੀ ਬਣਾ ਸਕਦੇ ਹਾਂ।
ਹੁਣ ਅਸੀਂ ਇਹਨੂੰ ਮਿਕਸ ਕਰ ਦਾਂਗੇ। ਇਹਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਪਾ ਦਾਂਗੇ। ਹੁਣ ਅਸੀਂ ਇਹਨੂੰ ਢੱਕ ਦਾਂਗੇ, ਪੱਕਣ ਦੇਵਾਂਗੇ ਪੰਦਰਾਂ ਵੀਹ ਮਿੰਟ। ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਗੁੜ ਪਾ ਦਾਂਗੇ ਜੀ। ਥੋੜਾ ਜਿਹਾ ਪਾਣੀ ਪਾ ਦਾਂਗੇ। ਸਾਡੀ ਪੇਠੇ ਦੀ ਸਬਜ਼ੀ ਬਣ ਕੇ ਤਿਆਰ ਹੈ। ਤੁਸੀਂ ਵੀ ਘਰ ਵਿੱਚ ਇਹ ਰੈਸਿਪੀ ਬਣਾ ਸਕਦੇ ਹੋ। ਬਹੁਤ ਹੀ ਆਸਾਨ ਹੈ ਤੇ ਬਹੁਤ ਹੀ ਸਵਾਦ ਬਣਦਾ ਹੈ। ਧੰਨਵਾਦ।